ਨਵੰਬਰ ਤੇਰਾਂ ਦੇ ਵਿੱਚ ਜਦੋਂ ਭੋਲਾ ਸਮਗਲਰ ਫੜਿਆ ਗਿਆ, ਉਹਨੇ ਮੋਹਾਲੀ ਕੋਰਟ ਦੇ ਵਿੱਚ ਬਕਾਇਦਾ ਮਜੀਠੀਏ ਦੇ ਖਿਲਾਫ, ਬਿਕਰਮ ਮਜੀਠੀਏ ਦੇ ਖਿਲਾਫ ਜਿਹੜੀ ਸਟੇਟਮੈਂਟ ਦਿੱਤੀ, ਉਹਦੀ ਬੜੀ ਚਰਚਾ ਹੋਈ, ਪਰ ਉਸ ਸਮੇਂ ਦੀ ਸਰਕਾਰ ਨੇ ਕੁਛ ਨਹੀਂ ਕੀਤਾ। ਉਨੱਤੀ ਮੋਬਾਈਲ ਫੋਨ ਮਿਲੇ ਸਰ, ਉਨੱਤੀ ਮੋਬਾਈਲ ਫੋਨ, ਅੱਠ ਡਾਇਰੀਆਂ ਮਿਲੀਆਂ, ਚਾਰ ਲੈਪਟਾਪ ਮਿਲੇ। ਔਰ ਮੈਨੂੰ ਪਤਾ ਨਹੀਂ, ਮੈਂ ਸੁਣਿਆ ਹੀ ਆ ਚੈਨਲਾਂ ਦੇ ਉੱਤੇ ਕਹਿ ਰਿਹਾ ਕਿ ਪੰਜ ਸੌ ਕਰੋੜ ਦਾ ਲੈਣ ਦੇਣ, ਡਰੱਗ ਮਨੀ ਜਿਹੜੀ ਸੀਗੀ ਉਹਦੀ ਜਾਂਚ ਹੋ ਰਹੀ ਹੈ। ਇਹ ਇਹ ਕੀ ਹੈ? ਬਿੱਟੂ ਜੀ, ਕਲੀਅਰ ਕਰੋ, ਤੁਸੀਂ ਸੀ, ਤੁਹਾਡੀ ਬੀਜੇਪੀ ਸੀਗੀ ਅਕਾਲੀ ਦਲ ਦੇ ਨਾਲ, ਜਦੋਂ ਇਹ ਨਸ਼ੇ ਆਏ, ਜਦੋਂ ਪੰਜਾਬ ਦੀਆਂ ਮਾਵਾਂ ਰੋਂਦੀਆਂ ਸੀਗੀਆਂ, ਉਦੋਂ ਬੀਜੇਪੀ ਚੁੱਪ ਰਹੀ। ਅੱਜ ਜਦੋਂ ਵੱਡਿਆਂ ਨੂੰ, ਵੱਡਿਆਂ ਦੇ ਗਲ ਨੂੰ ਹੱਥ ਪਾਇਆ ਤੇ ਅੱਜ ਤੁਸੀਂ ਚੀਕਾਂ ਮਾਰਨ ਲੱਗ ਗਏ ਹੋ। ਇਹਦਾ ਮਤਲਬ ਸਪਸ਼ਟ ਹੈ ਕਿ ਕਾਂਗਰਸ, ਅਕਾਲੀ, ਬੀਜੇਪੀ ਵਾਲੇ ਨਸ਼ੇ ਦੇ ਸਮਗਲਰਾਂ ਦੀ ਸਰਪ੍ਰਸਤੀ ਕਰਦੇ ਰਹੇ, ਨਸ਼ੇ ਦੇ ਸਮਗਲਰਾਂ ਨਾਲ ਆਪਣੀਆਂ ਦੋਸਤੀਆਂ ਨਿਭਾਉਂਦੇ ਰਹੇ। ਇਹ ਸਰਕਾਰ ਆਈ ਆਮ ਲੋਕਾਂ ਦੀ, ਇਹ ਸਰਕਾਰ ਆਈ ਆਮ ਆਦਮੀ ਪਾਰਟੀ ਦੀ, ਸਰਦਾਰ ਭਗਵੰਤ ਸਿੰਘ ਮਾਨ ਦੀ, ਜਿਹਨੇ ਹਿੰਮਤ ਕੀਤੀ ਵੱਡੇ ਨਸ਼ੇ ਸਮਗਲਰਾਂ ਨੂੰ ਫੜਨ ਦੀ, ਜਿਹਨੇ ਹਿੰਮਤ ਕੀਤੀ ਕਿ ਜਾਂਚ ਕਰੋ ਇੰਨਾ ਪੈਸਾ ਕਿੱਥੋਂ ਆਇਆ, ਇਹ ਡਰੱਗ ਮਨੀ ਕਿੱਥੋਂ ਆਈ, ਕਿੱਥੋਂ ਗਈ। ਸਰ, ਜਿਹੜੇ ਸਹੁੰਆਂ ਖਾਂਦੇ ਸੀ, ਜਿਨ੍ਹਾਂ ਗੁਟਕੇ ਫੜੇ ਸੀਗੇ, ਜਿਹੜੇ ਸਹੁੰਆਂ ਖਾ ਕੇ ਵੋਟਾਂ ਲੈ ਗਏ ਲੋਕਾਂ ਕੋਲੋਂ, ਪੰਜ ਸਾਲ ਰਾਜ ਕਰਕੇ, ਹੁਣ ਉਹ ਲੋਕ ਚੀਕਾਂ ਮਾਰ ਰਹੇ। ਹੁਣ ਉਹ ਜਿਹੜੇ ਅੱਜ ਬਿਕਰਮ ਮਜੀਠੀਆ ਦੇ ਹੱਕ ਦੇ ਵਿੱਚ ਬਿਆਨ ਦੇ ਰਹੇ। ਸੋ ਮੈਂ ਪੰਜਾਬੀਓ, ਸਿੱਖੋ, ਤੁਹਾਨੂੰ ਕਹਿਣਾ ਚਾਹੁੰਦਾ, ਇਹੀ ਲੋਕ ਨੇ ਜਿਨ੍ਹਾਂ ਨੇ ਪੰਜਾਬ ਡੋਬਿਆ ਸੀ ਸਰ, ਇਹੀ ਲੋਕ ਨੇ ਜਿਨ੍ਹਾਂ ਲੱਖਾਂ ਮੁੰਡੇ ਪੰਜਾਬ ਦੇ ਨਸ਼ਿਆਂ ਦੇ ਵਿੱਚ ਧੱਕ ਦਿੱਤੇ। ਇਹੀ ਲੋਕ ਨੇ ਜਿਹੜੇ ਇਹਨਾਂ ਦੇ ਨਾਲ ਰਲੇ ਸੀਗੇ, ਜਿਹੜੇ ਅੱਜ ਬਿਆਨ ਦੇ ਰਹੇ ਆ। ਇਹਨਾਂ ਨੂੰ ਆਪਣੇ ਆਪ ਤੇ ਸ਼ਰਮ ਆਉਣੀ ਚਾਹੀਦੀ ਹੈ ਕਿ ਕਾਹਦੇ ਲਈ ਬਿਆਨ ਦੇ ਰਹੇ ਹੋ। ਉਹ ਸਗੋਂ ਕਹੋ ਕਿ ਹੋਰ ਵੀ ਫੜੋ। ਜੇ ਤੁਹਾਡੇ 'ਚ ਹਿੰਮਤ ਹੈ ਤੇ ਕਹੋ ਮਾਨ ਸਾਹਿਬ ਨੂੰ ਕਿ ਜਿਹੜੇ ਬਾਕੀ ਵੱਡੇ ਉਹ ਵੀ ਫੜ ਕੇ ਦਿਖਾਓ, ਅਸੀਂ ਫੜਾਂਗੇ ਸਰ।